ਸਤਿ ਸ਼੍ਰੀ ਅਕਾਲ ਪ੍ਰਧਾਨ ਸਾਹਿਬ। ਥੋੜੀ ਜਿਹੀ ਆਪਣੇ ਕੋਲ ਅਪਡੇਟ ਆਪਾਂ ਕੈਨੇਡੀਅਨ ਨਿਊਜ਼ ਦੀ ਜ਼ਰੂਰ ਕਰੀਏ ਤੇ ਉਹਦੇ ਵਿੱਚ ਪ੍ਰਧਾਨ ਸਾਹਿਬ, ਪਹਿਲੀ ਖਬਰ ਵੱਲ ਆਪਾਂ ਵੱਧਦੇ ਹਾਂ। ਸੋ ਅਨੀਤਾ ਆਨੰਦ ਉਹਨਾਂ ਦੀ ਗੱਲਬਾਤ ਕਰ ਲਈਏ ਜੀ ਆਪਾਂ ਪਹਿਲਾਂ, ਤੇ ਕਹਿੰਦੇ ਭਾਰਤ ਗਏ ਨੇ, ਮੋਦੀ ਸਾਹਿਬ ਉਹਨਾਂ ਨਾਲ ਮੁਲਾਕਾਤ ਹੋਈ ਆ।
ਆ ਬਿਲਕੁਲ। ਸੋ ਇਹ ਕੈਨੇਡਾ ਦੇ ਫੋਰਨ ਜਿਹੜੇ ਮਿਨਿਸਟਰ ਨੇ, ਐਕਸਟਰਨਲ ਅਫੇਅਰ ਮਿਨਿਸਟਰ ਅਨੀਤਾ ਆਨੰਦ ਭਾਰਤ ਗਏ ਨੇ। ਉੱਥੇ ਭਾਰਤ ਦੇ ਪ੍ਰਾਈਮ ਮਿਨਿਸਟਰ ਹੋਈ ਹੈ ਤੇ ਨਾਲ ਜੋ ਭਾਰਤ ਦੇ ਐਕਸਟਰਨਲ ਅਫੇਅਰ ਮਿਨਿਸਟਰ ਨੇ ਐਸ ਜੈਸ਼ੰਕਰ, ਸੋ ਉਹਨਾਂ ਦੇ ਨਾਲ ਵੀ ਉਹਨਾਂ ਨੇ ਮੁਲਾਕਾਤ ਕੀਤੀ ਹੈ। ਸੋ ਇਸ ਮੁਲਾਕਾਤ ਦੇ ਵਿੱਚ ਜੋ ਦੋਵਾਂ ਮੁਲਕਾਂ ਦੇ ਦੁਵੱਲੇ ਸਬੰਧ ਨੇ, ਖਾਸ ਤੌਰ ਤੇ ਵਪਾਰ ਨੂੰ ਕਿਵੇਂ ਤਰਜੀਹ ਦੇਣੀ ਹੈ, ਇਹ ਹੋਰ ਜਿਹੜੇ ਇਹ ਦੁਵੱਲੇ ਰਿਸ਼ਤੇ ਨੇ ਉਹਨਾਂ ਨੂੰ ਕਿਵੇਂ ਮਜ਼ਬੂਤ ਬਣਾਉਣਾ ਆ, ਸੋ ਇਸ ਸੰਬੰਧੀ ਖੁੱਲ੍ਹ ਕੇ ਚਰਚਾ ਹੋਈ ਹੈ। ਸੋ ਇਹਦੇ ਵਿੱਚ ਇਹ ਵੀ ਤੈਅ ਹੋਇਆ ਕਿ ਆਉਣ ਵਾਲੇ ਭਵਿੱਖ ਦੇ ਵਿੱਚ ਵੀ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਜਿਹੜੇ ਦੋਵਾਂ ਮੁਲਕਾਂ ਦੇ ਵਿੱਚ ਜਿਹੜੇ ਵੱਖੋ ਵੱਖਰੇ ਅਫੀਸ਼ੀਅਲਸ ਹੁੰਦੇ ਨੇ ਸੋ ਉਹਨਾਂ ਦੇ ਜ਼ਰੀਏ ਜਾਂ ਜਿਹੜੇ ਵੱਖੋ ਵੱਖਰੇ ਜਿਹੜੇ ਮੰਤਰਾਲੇ ਹੁੰਦੇ ਨੇ, ਸੋ ਉਹਨਾਂ ਦੇ ਜ਼ਰੀਏ ਇਹ ਗੱਲਾਂ ਬਾਤਾਂ ਨੂੰ ਕੰਟੀਨਿਊਸ ਰੱਖਿਆ ਜਾਊਗਾ।
ਜੀ,
ਸੋ ਦੋਵਾਂ ਮੁਲਕਾਂ ਵੱਲੋਂ ਇਹ ਸਾਂਝਾ ਜਿਹੜਾ ਬਿਆਨ ਹੈ ਇਸ ਮੁਲਾਕਾਤ ਤੋਂ ਬਾਅਦ ਉਹ ਵੀ ਜਾਰੀ ਕੀਤਾ ਗਿਆ ਆ। ਸੋ ਇਸ ਸਾਂਝੇ ਬਿਆਨ ਦੇ ਵਿੱਚ ਇਹੀ ਆ ਕਿ ਕਿਸ ਢੰਗ ਦੇ ਨਾਲ ਦੋਵਾਂ ਮੁਲਕਾਂ ਦੇ ਜਿਹੜੇ ਤਾਲੁਕਾਤ ਨੇ, ਸੋ ਉਹਨਾਂ ਨੂੰ ਅਸੀਂ ਬਿਹਤਰ ਬਣਾ ਸਕਦੇ ਹਾਂ। ਸੋ ਇਸ ਸੰਬੰਧੀ ਗੱਲਾਂ ਬਾਤਾਂ ਹੋਈਆਂ ਨੇ। ਸੋ ਇਹਦੇ ਵਿੱਚ ਖਾਸ ਗੱਲ ਇਹ ਆ ਕਿ ਤੇ ਪਿਛਲੇ ਸਮੇਂ 'ਚ ਅਸੀਂ ਦੇਖਿਆ ਕਿ ਦੋਵਾਂ ਮੁਲਕਾਂ ਦੇ ਵਿੱਚ ਜਿਸ ਢੰਗ ਦੇ ਨਾਲ ਇਹ ਭਾਈ ਹਰਦੀਪ ਸਿੰਘ ਨਿੱਜਰ ਦੇ ਕਤਲ ਤੋਂ ਬਾਅਦ ਸਬੰਧਾਂ ਦੇ ਵਿੱਚ ਵਿਗਾੜ ਆਇਆ ਸੀਗਾ, ਇੱਥੇ ਤੱਕ ਕਿ ਡਿਪਲੋਮੈਟਸ ਵੀ ਜਿਹੜੇ ਸੀ ਇੱਕ ਦੂਜੇ ਦੇ ਉਹ ਬਾਹਰ ਕੱਢ ਦਿੱਤੇ ਗਏ ਸੀਗੇ ਤੇ ਇੱਕ ਤਰੀਕੇ ਦੇ ਨਾਲ ਜਿਹੜੇ ਇਹ ਰਿਸ਼ਤੇ ਹੁੰਦੇ ਨੇ ਕੂਟਨੀਤਿਕ, ਉਹ ਇੱਕ ਤਰੀਕੇ ਦੇ ਨਾਲ ਖਤਮ ਹੀ ਹੋ ਗਏ ਸਨ। ਪਰ ਹੌਲੀ ਹੌਲੀ ਹਾਈ ਕਮਿਸ਼ਨਰ ਵੀ ਨਿਯੁਕਤ ਹੋਏ ਤੇ ਦੁਬਾਰਾ ਜਿਹੜੇ ਡਿਪਲੋਮੈਟਿਕ ਰਿਸ਼ਤਿਆਂ ਨੂੰ ਬਣਾਉਣ ਦੀ ਗੱਲ ਹੈ। ਤੇ ਹੁਣ ਅਨੀਤਾ ਆਨੰਦ ਭਾਰਤ ਦੌਰੇ ਤੇ ਗਏ, ਉਸ ਤੋਂ ਬਾਅਦ ਉਹਨਾਂ ਨੇ ਚੀਨ ਵੀ ਜਾਣਾ ਆ, ਸੋਲਾਂ ਸਤਾਰਾਂ ਅਕਤੂਬਰ ਨੂੰ ਚੀਨ ਦੇ ਦੌਰੇ ਤੇ ਨੇ। ਸੋ ਇਸ ਤੋਂ ਬਾਅਦ ਜਿਹੜੇ ਇਹ ਸਾਂਝਾ ਬਿਆਨ ਹੈ, ਸੋ ਇਹਦੇ ਵਿੱਚ ਇਹਦਾ ਜ਼ਰੂਰ ਹੈ ਕਿ ਅਸੀਂ ਇਹ ਕਿਸ ਢੰਗ ਦੇ ਨਾਲ ਜਿਹੜੀ ਇਕਨੋਮਿਕ ਰਿਲੇਸ਼ਨ ਨੇ ਉਹਨਾਂ ਨੂੰ ਬਿਹਤਰ ਬਣਾਉਣਾ ਆ, ਜਿਹੜੇ ਜੀਓ ਪੋਲੀਟੀਕਲ ਰਿਲੇਸ਼ਨਸ ਹੁੰਦੇ ਨੇ ਉਹਨਾਂ ਨੂੰ ਕਿਸ ਢੰਗ ਨਾਲ ਬੈਟਰ ਬਣਾਉਣਾ ਆ। ਸੋ ਵੱਖੋ ਵੱਖਰੇ ਢੰਗ ਦੇ ਨਾਲ ਜਿਹੜੀਆਂ ਆਉਣ ਵਾਲੇ ਸਮੇਂ 'ਚ ਕਿਸ ਢੰਗ ਨਾਲ ਕੋਸ਼ਿਸ਼ਾਂ ਹੋਣੀਆਂ, ਇਸ ਸੰਬੰਧੀ ਗੱਲਬਾਤ ਹੋਈ ਹੈ। ਪਰ ਇਹਦੇ ਨਾਲ ਹੁਣ ਦੇਖਣਾ ਆ ਕਿ ਇਹ ਜਿਸ ਢੰਗ ਨਾਲ ਪਹਿਲਾਂ ਆਉਣ ਇਹ ਜਿਹੜੇ ਸਾਡੇ ਰਿਸ਼ਤੇ ਸੀਗੇ ਉਹਦੇ ਵਿੱਚ ਜਿਸ ਢੰਗ ਨਾਲ ਖਲਾਅ ਪੈਦਾ ਹੋਇਆ, ਜਿਸ ਢੰਗ ਨਾਲ ਤਣਾਅ ਵਧਿਆ, ਡਿਪਲੋਮੈਟਸ ਜਿਹੜੇ ਗਏ ਕਿ ਉਹ ਪਹਿਲੇ ਸਤਰ ਤੇ ਜਿਵੇਂ ਰਿਸ਼ਤੇ ਹੁੰਦੇ ਸਨ ਉਸ ਤਰੀਕੇ ਦੇ ਰਿਸ਼ਤੇ ਦੁਬਾਰਾ ਬਣਨਗੇ ਤੇ ਕਿੰਨਾ ਸਮਾਂ ਲੱਗੇਗਾ ਜਾਂ ਕਾਰਨੀ ਸਾਹਿਬ ਦੀ ਆਉਣ ਵਾਲੇ ਸਮੇਂ 'ਚ ਪ੍ਰਾਇੋਰਟੀ ਇਸ ਸੰਬੰਧੀ ਕੀ ਹੋਣਗੀਆਂ।
ਜੀ ਜੀ
ਹੁਣ ਇਸ ਤੋਂ ਬਾਅਦ ਜੋ ਅਨੀਤਾ ਆਨੰਦ ਨੇ, ਸੋ ਉਹਨਾਂ ਨੇ ਇਸ ਤੋਂ ਬਾਅਦ ਚੀਨ ਵੀ ਜਾਣਾ, ਸੋ ਚੀਨ ਦੇ ਨਾਲ ਵੀ ਜਿਹੜੇ ਰਿਸ਼ਤੇ ਨੇ ਸੋ ਕਿਸ ਢੰਗ ਨਾਲ ਬੈਟਰ ਹੋ ਸਕਦੇ ਆ, ਸੋ ਉਸ ਸੰਬੰਧੀ ਵੀ ਚਰਚਾਵਾਂ ਜਿਹੜੀਆਂ ਕੀਤੀਆਂ ਜਾਣਗੀਆਂ।
ਸੋ ਹੁਣ ਸਿੱਖ ਜਥੇਬੰਦੀਆਂ ਲਿਬਰਲ ਤੋਂ ਨਾਰਾਜ਼ ਹੈ, ਕਿਹੜੀ ਗੱਲੋਂ ਨਾਰਾਜ਼ ਹੋ ਗਈਆਂ ਜੀ?
ਜਿਵੇਂ ਭਿੰਦਰ ਜੀ, ਅਸੀਂ ਪਹਿਲੀ ਖਬਰ ਦੇ ਵਿੱਚ ਹੀ ਗੱਲ ਕੀਤੀ ਹੈ ਕਿ ਦੋਵਾਂ ਮੁਲਕਾਂ ਨੇ ਰਿਸ਼ਤੇ ਬਿਹਤਰ ਬਣਾਉਣ ਦੇ ਸੰਬੰਧੀ ਇਹ ਜ਼ੋਰ ਦਿੱਤਾ ਆ, ਮੁਲਾਕਾਤ ਹੋਈ ਹੈ। ਸੋ ਇਹਦੇ ਵਿੱਚ ਇਹ ਆ ਕਿ ਇਹ ਦੋਵਾਂ ਮੁਲਕਾਂ ਵੱਲੋਂ ਸਾਂਝਾ ਬਿਆਨ ਵੀ ਜਾਰੀ ਕੀਤਾ ਗਿਆ। ਹੁਣ ਸਿੱਖ ਜਥੇਬੰਦੀਆਂ, ਜਿਹਦੇ ਵਿੱਚ ਵਰਲਡ ਸਿੱਖ ਆਰਗੇਨਾਈਜੇਸ਼ਨ ਦੀ ਗੱਲ ਕਰੀਏ, ਉਹਨਾਂ ਵੱਲੋਂ ਕੱਲ੍ਹ ਆਪਣੇ ਵੱਲੋਂ ਅਫੀਸ਼ੀਅਲ ਜਿਹੜੀ ਉਹਨਾਂ ਦੀ ਸਟੇਟਮੈਂਟ ਉਹ ਵੀ ਜਾਰੀ ਕੀਤੀ ਹੈ। ਉਹ ਕਹਿੰਦੇ ਵੀ ਸਾਨੂੰ ਇਹ ਕਾਫੀ ਨਿਰਾਸ਼ਾ ਹੋਈ ਹੈ, ਕਹਿੰਦੇ ਕਿ ਜੋ ਸਾਂਝਾ ਬਿਆਨ ਜਾਰੀ ਹੋਇਆ ਉਹਦੀ ਜੋ ਟਰਾਂਸਨੈਸ਼ਨਲ ਰਿਪਰੈਸ਼ਨ ਹੈ, ਵੀ ਜਿਸ ਢੰਗ ਦੇ ਨਾਲ ਇਹ ਕੈਨੇਡਾ ਦੇ ਵਿੱਚ ਇੱਕ ਇਹ ਕੈਨੇਡੀਅਨ ਸਿਟੀਜ਼ਨ ਦਾ ਕਤਲ ਹੋਇਆ, ਇੱਕ ਸਿੱਖ ਦਾ ਕਤਲ ਹੋਇਆ, ਇਹ ਜੋ ਹਾਲੇ ਵੀ ਕਹਿੰਦੇ ਵੀ ਧਮਕੀਆਂ ਲਗਾਤਾਰ ਆ ਰਹੀਆਂ ਨੇ, ਕਿਉਂਕਿ ਇਸ ਤਰੀਕੇ ਦੀਆਂ ਖਬਰਾਂ ਜਿਹੜੀਆਂ ਨੇ ਲਗਾਤਾਰ ਸੁਰਖੀਆਂ ਦੇ ਵਿੱਚ ਰਹਿੰਦੀਆਂ ਨੇ ਕਿ ਜੋ ਇੱਥੇ ਦੇ ਐਕਟਿਵਿਸਟ ਨੇ, ਜੋ ਸਿੱਖ ਐਕਟਿਵਿਸਟ ਨੇ, ਸੋ ਉਹਨਾਂ ਨੂੰ ਹਾਲੇ ਵੀ ਧਮਕੀਆਂ ਆ ਰਹੀਆਂ ਨੇ।
ਜੀ
ਕਹਿੰਦੇ ਵੀ ਉਹ ਚੀਜ਼ਾਂ ਤਾਂ ਹਾਲੇ ਵੀ ਨਹੀਂ ਖਤਮ ਹੋਈਆਂ, ਹਾਲੇ ਵੀ ਕਹਿੰਦੇ ਸਿੱਖ ਕਾਰਕੁਨ ਨੇ, ਉਹਨਾਂ ਦੀ ਜਾਨਾਂ ਨੂੰ ਖਤਰਾ ਆ। ਸੋ ਕਹਿੰਦੇ ਵੀ ਇਹ ਸਾਂਝੇ ਬਿਆਨ ਦੇ ਵਿੱਚ ਕਿਤੇ ਵੀ ਕਹਿੰਦੇ ਟਰਾਂਸਨੈਸ਼ਨਲ ਰਿਪਰੈਸ਼ਨ ਦੀ ਗੱਲ ਨਹੀਂ ਹੋਈ ਹੈ। ਜੋ ਇੱਥੇ ਦੇ ਜਿਹੜੇ ਸਿੱਖ ਐਕਟਿਵਿਸਟ ਨੇ ਜਾਂ ਇੱਥੇ ਦੇ ਜਿਹੜੇ ਨਾਗਰਿਕ ਉਹਨਾਂ ਨੂੰ ਧਮਕਾਇਆ ਜਾ ਰਿਹਾ, ਕਹਿੰਦੇ ਵੀ ਉਹਦੇ ਬਾਰੇ ਕੋਈ ਗੱਲ ਨਹੀਂ ਹੋਈ ਹੈ। ਸੋ ਇਸ ਸਾਂਝੇ ਐਲਾਨਨਾਮੇ ਤੋਂ ਸਿੱਖ ਜਥੇਬੰਦੀਆਂ ਖੁਸ਼ ਨਹੀਂ ਆ।
ਜੀ
ਵਰਲਡ ਸਿੱਖ ਆਰਗੇਨਾਈਜੇਸ਼ਨ ਨੇ ਇਸ ਸੰਬੰਧੀ ਆਪਣਾ ਅਫੀਸ਼ੀਅਲ ਜਿਹੜਾ ਬਿਆਨ ਹੈ ਉਹ ਵੀ ਦਿੱਤਾ ਆ। ਤੇ ਨਾਲ ਇਹਦੇ ਵਿੱਚ ਜੇਕਰ ਅਸੀਂ ਇਹ ਗੱਲ ਕਰੀਏ ਕਿ ਜੋ ਕੈਨੇਡਾ ਦੀ ਜਿਹੜੀ ਇਹ ਇਹ ਹਿੰਦੂ ਜਥੇਬੰਦੀ ਵਿੱਚ ਇਹ ਕੈਨੇਡਾ ਦੀ ਜਿਹੜੀ ਆ ਇਹ ਹਿੰਦੂ ਜਿਹੜੀ ਫਾਰਮ ਇੱਥੇ ਬਣੀ ਹੋਈ ਹੈ, ਹਿੰਦੂ ਇਹ ਕੈਨੇਡਾ ਫਾਰਮ ਜਿਹੜੀ ਆ, ਸੋ ਉਹਨਾਂ ਨੇ ਇਸ ਚੀਜ਼ ਦਾ ਭਿੰਦਰ ਜੀ ਜ਼ਰੂਰ ਸਵਾਗਤ ਕੀਤਾ।
ਜੀ
ਕਹਿੰਦੇ ਵੀ ਅਸੀਂ ਸਵਾਗਤ ਕਰਦੇ ਹਾਂ। ਇਹ ਕਹਿੰਦੇ ਵੀ ਜੋ ਵੀ ਕੋਸ਼ਿਸ਼ਾਂ ਇਹ ਕੀਤੀਆਂ ਜਾ ਰਹੀਆਂ ਨੇ ਲਿਬਰਲ ਸਰਕਾਰ ਵੱਲੋਂ ਉਸੇ ਹੱਕ ਦੇ ਵਿੱਚ ਆ। ਪਰ ਜਿੱਥੇ ਇਹ ਹਿੰਦੂ ਜਥੇਬੰਦੀਆਂ ਨੇ ਇਹਦੇ ਵਿੱਚ ਖੁਸ਼ੀ ਜਤਾਈ ਹੈ, ਪਰ ਸਿੱਖ ਜਥੇਬੰਦੀਆਂ ਨੇ ਇਹਦੇ ਵਿੱਚ ਜਿਹੜੀ ਆਪਣੀ ਨਾਰਾਜ਼ਗੀ ਹੈ ਉਹ ਜ਼ਰੂਰ ਜਿਹੜੀ ਆ ਦਰਸਾਈ ਹੈ। ਕਹਿੰਦੇ ਵੀ ਉਹ ਜਿਹੜੀ ਗੱਲਾਂ ਹੋਣੀਆਂ ਚਾਹੀਦੀਆਂ ਸੀ ਜਿਹਦੇ ਕਰਕੇ ਰਿਸ਼ਤੇ ਖਰਾਬ ਹੋਏ ਸੀਗੇ, ਕਹਿੰਦੇ ਵੀ ਉਹਨੂੰ ਸੁਲਝਾਉਣ ਵਾਸਤੇ ਹਾਲੇ ਵੀ ਕੁਛ ਸਰਕਾਰ ਨਹੀਂ ਕਰ ਰਹੀ। ਤੇ ਇਹਦੇ ਵਿੱਚ ਕਹਿੰਦੇ ਵੀ ਜੋ ਇੱਕ ਇਹ ਸਿੱਧੇ ਤੌਰ ਤੇ ਕਹਿੰਦੇ ਵੀ ਕੈਨੇਡਾ ਦੀ ਜੋ ਸੋਵਰਨਟੀ ਹੈ, ਸੋ ਕਹਿੰਦੇ ਵੀ ਉਹਨੂੰ ਦਾਅ ਤੇ ਲਾ ਕੇ ਬਿਜ਼ਨਸ ਨੂੰ ਕਹਿੰਦੇ ਅੱਗੇ ਰੱਖਿਆ ਜਾ ਰਿਹਾ।
ਜੀ
ਜੀ,
ਜੀ ਸੋ ਥੋੜੀ ਜੀ ਆਪਾਂ ਅਮਰੀਕਾ ਦੀ ਗੱਲਬਾਤ ਕਰ ਲਈ ਪ੍ਰਧਾਨ ਸਾਹਿਬ। ਬਿੱਲ ਪੰਜ ਸੌ ਨੌ ਤੇ ਕੈਲੀਫੋਰਨੀਆ ਦੇ ਗਵਰਨਰ ਦਾ ਵੀਟੋ ਆਇਆ ਜੀ, ਕੀ ਹੈ ਅਪਡੇਟ ਜੀ?
ਇਹ ਪਿੰਦਰ ਜੀ ਬਿੱਲ ਇਹ ਪੰਜ ਸੌ ਨੌ ਦੀ ਗੱਲ ਕਰੀਏ, ਸੋ ਇਹ ਵੀ ਇੱਕ ਤਰੀਕੇ ਦੇ ਨਾਲ ਅਸੀਂ ਹੁਣ ਤੱਕ ਟਰਾਂਸਨੈਸ਼ਨਲ ਰਿਪਰੈਸ਼ਨ ਦੀ ਗੱਲਬਾਤ ਕਰਦੇ ਆ ਰਹੇ ਹਾਂ, ਸੋ ਇਹ ਵੀ ਉਸ ਦੇ ਉੱਪਰ ਹੀ ਸੰਬੰਧਿਤ ਇਹ ਬਿੱਲ ਸੀਗਾ। ਸੋ ਇਸ ਬਿੱਲ ਨੂੰ ਸੈਨੇਟ ਦੇ ਵਿੱਚ ਜਿਹੜੀ ਸੀ ਇਹ ਪਾਸ ਜਿਹੜਾ ਕਰ ਦਿੱਤਾ ਗਿਆ ਸੀ, ਸੈਨੇਟ ਦੇ ਵਿੱਚ ਅਪਰੂਵਲ ਮਿਲ ਗਈ ਸੀਗੀ। ਪਰ ਜਿਹੜੇ ਉੱਥੇ ਦੇ ਕੈਲੀਫੋਰਨੀਆ ਦੇ ਗਵਰਨਰ ਨੇ ਗੇਵਿਨ ਨਿਊਸਮ, ਸੋ ਉਹਨਾਂ ਨੇ ਇਹਦੇ ਉੱਪਰ ਵੀਟੋ ਕਰ ਦਿੱਤਾ ਆ। ਸੋ ਇਹਦਾ ਭਾਵ ਇਹ ਆ ਕਿ ਹੁਣ ਇਹ ਬਿੱਲ ਜਿਹੜਾ ਅਫੀਸ਼ੀਅਲ ਤੌਰ ਤੇ ਐਕਟ ਨਹੀਂ ਬਣ ਸਕੇਗਾ। ਸੋ ਉਹਨਾਂ ਨੇ ਇਹਦੇ ਵਿੱਚ ਕਿਉਂ ਸੀ ਕਿ ਟਰਾਂਸਨੈਸ਼ਨਲ ਰਿਪਰੈਸ਼ਨ ਦੀ ਗੱਲਬਾਤ ਸੀ ਕਿ ਜਿਹੜਾ ਇਹ ਅਮਰੀਕਾ ਦੇ ਵਿੱਚ ਜੋ ਡਾਇਸਪੋਰਾ ਰਹਿੰਦਾ ਵੱਖ-ਵੱਖ ਮੁਲਕਾਂ ਦਾ, ਸੋ ਉਹਨੂੰ ਜਿਸ ਢੰਗ ਨਾਲ ਪੋਲੀਟੀਕਲ ਤੌਰ ਤੇ ਇਹ ਰਾਜਨੀਤਿਕ ਤੌਰ ਤੇ ਉਹਦੀ ਆਵਾਜ਼ ਨੂੰ ਦਬਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ, ਸੋ ਉਹਨੂੰ ਜਿਹੜਾ ਰੋਕਣ ਦੀ ਗੱਲਬਾਤ ਸੀਗੀ। ਪਰ ਇਸ ਪਰਪਸ ਵਾਸਤੇ ਜਿਹੜਾ ਬਿੱਲ ਬਣਾਇਆ ਗਿਆ ਸੀਗਾ, ਉਹ ਸ਼ਾਇਦ ਪਰਪਸ ਗਵਰਨਰ ਸਾਹਿਬ ਨੂੰ ਠੀਕ ਨਹੀਂ ਲੱਗਾ। ਸੋ ਇਹਦੇ ਵਿੱਚ ਉਹਨਾਂ ਨੇ ਕਿਹਾ ਵੀ ਆਲਰੇਡੀ ਕੈਨੇਡਾ ਦੇ, ਸੌਰੀ, ਅਮਰੀਕਾ ਦੇ ਵਿੱਚ ਕਹਿੰਦੇ ਆਲਰੇਡੀ ਇਹ ਬਹੁਤ ਸਾਰੇ ਕਾਨੂੰਨ ਬਣੇ ਹੋਏ ਨੇ, ਸੋ ਜਿਹਦੇ ਕਰਕੇ ਜਿਹੜੀਆਂ ਇਸ ਪ੍ਰੋਟੈਕਸ਼ਨ ਜਿਹੜੀਆਂ ਹੁੰਦੀਆਂ ਨੇ, ਲੋਕਾਂ ਦੇ ਜਿਹੜੇ ਮੌਲਿਕ ਅਧਿਕਾਰ ਹੁੰਦੇ ਨੇ, ਕਿ ਉਹਨਾਂ ਨੂੰ ਸੁਰੱਖਿਅਤ ਕਿਵੇਂ ਰੱਖਿਆ ਜਾ ਸਕਦਾ, ਕਹਿੰਦੇ ਵੀ ਆਲਰੇਡੀ ਬਹੁਤ ਸਾਰੇ ਕਾਨੂੰਨ ਫੈਡਰਲ ਲੈਵਲ ਤੇ ਬਣੇ ਹੋਏ ਨੇ। ਸੋ ਉਹਨਾਂ ਨੇ ਕਿਹਾ ਵੀ ਜਾਂ ਇਸ ਬਿੱਲ ਦੇ ਵਿੱਚ ਕੋਈ ਇਹੋ ਜਿਹਾ ਕਹਿੰਦੇ ਵੀ ਵੱਖਰਾ ਕਰਨੇ ਦੀ ਲੋੜ ਹਾਲ ਦੀ ਘੜੀ ਨਹੀਂ ਹੈ। ਆਲਰੇਡੀ ਜਿਹੜੇ ਕਾਨੂੰਨ ਬਣੇ ਉਹਦੇ ਅਧਿਕਾਰ ਦੇ ਹੇਠਾਂ ਵੀ ਕਹਿੰਦੇ ਬਹੁਤ ਕੁਝ ਹੋ ਸਕਦਾ ਆ। ਤੇ ਕੁਛ ਇਹਦੇ ਵਿੱਚ ਜੋ ਇਹ ਭਾਸ਼ਾ ਦੀ ਵਰਤੋਂ ਕੀਤੀ ਗਈ ਸੀ ਬਿੱਲ ਦੇ ਵਿੱਚ, ਕਹਿੰਦੇ ਵੀ ਉਹਦੇ ਨਾਲ ਕੁਝ ਕਮਿਊਨਿਟੀਜ਼ ਦੇ ਖਿਲਾਫ ਇਹ ਬਿੱਲ ਜਾ ਸਕਦਾ। ਸੋ ਇਹਦੇ ਵਿੱਚ ਵੀ ਪਿੰਦਰ ਜੀ ਇਹੀ ਸੀਗਾ ਕਿ ਖਾਸ ਤੌਰ ਤੇ ਅਮਰੀਕਾ ਦੇ ਵਿੱਚ ਜੋ ਕੈਲੀਫੋਰਨੀਆ ਦੀਆਂ ਸਿੱਖ ਕਮਿਊਨਿਟੀ ਹੈ, ਉੱਥੇ ਦੀ ਜਿਹੜੀ ਮੁਸਲਿਮ ਹੈ ਜਾਂ ਹੋਰ ਕਮਿਊਨਿਟੀਜ਼ ਨੇ, ਉਹ ਇਹਦੇ ਹੱਕ ਦੇ ਵਿੱਚ ਸੀਗੀਆਂ, ਪਰ ਉੱਥੇ ਦੀ ਜਿਹੜੀ ਹਿੰਦੂ ਕਮਿਊਨਿਟੀ ਹੈ, ਹਿੰਦੂ ਭਾਈਚਾਰਾ ਆ, ਉਹ ਇਸ ਬਿੱਲ ਦੇ ਖਿਲਾਫ ਸੀਗਾ।
ਜੀ।
ਉਹਨਾਂ ਨੇ ਕਾਫੀ ਲੌਬਿੰਗ ਕੀਤੀ ਗਵਰਨਰ ਸਾਹਿਬ ਤੱਕ ਕਿ ਇਹ ਬਿੱਲ ਪਾਸ ਨਾ ਹੋਵੇ। ਸੋ ਗਵਰਨਰ ਸਾਹਿਬ ਨੇ ਜਿਹੜਾ ਇਹਦੇ ਉੱਪਰ ਹੁਣ ਵੀਟੋ ਕਰ ਦਿੱਤਾ। ਪਹਿਲਾਂ ਜਾਤ ਪਾਤ ਦੇ ਆਧਾਰ ਤੇ ਜੋ ਕਾਨੂੰਨ ਬਣਾਇਆ ਗਿਆ ਸੀਗਾ, ਉਹ ਵੀ ਪਹਿਲਾਂ ਇਸੇ ਢੰਗ ਨਾਲ ਸੈਨੇਟ ਚੋਂ ਪਾਸ ਹੋ ਗਿਆ ਤੇ ਮੁੜ ਕੇ ਜਿਹੜਾ ਸੀਗਾ ਵੀਟੋ ਕਰ ਦਿੱਤਾ ਸੀ।
ਜੀ
ਇਸ ਵਾਰ ਫਿਰ ਉਸੇ ਤਰੀਕੇ ਦੇ ਨਾਲ ਇਹ ਬਿੱਲ ਜਿਹੜਾ ਆ, ਇਹ ਗਵਰਨਰ ਸਾਹਿਬ ਦੇ ਵੀਟੋ ਹੋਣ ਕਾਰਨ ਉਹ ਐਕਟ ਨਹੀਂ ਬਣ ਸਕਿਆ।
ਸਮਾਂ ਆਪਣੇ ਕੋਲ ਇੱਕ ਡੇਢ ਕੁ ਮਿੰਟ ਹੈ ਪ੍ਰਧਾਨ ਸਾਹਿਬ, ਦੋ ਖਬਰਾਂ ਇੰਪੋਰਟੈਂਟ ਨੇ। ਅਜੇ ਅਮਰੀਕਾ ਦੀ ਗੱਲਬਾਤ ਹੋਈ ਹੈ ਤਾਂ ਥੋੜ੍ਹੀ ਜਿਹਾ ਟਰੰਪ ਤੇ ਮਿਸਟਰ ਕਾਰਨੀ ਹੋਣੀ ਕਿਤੇ ਇਕੱਠੇ ਹੋਏ ਨੇ ਤੇ ਹਾਸੀਆਂ ਖੇਡੀਆਂ ਦੀ ਇੱਕ ਵੀਡੀਓ ਜੀ ਸਾਹਮਣੇ ਆਈ ਹੈ, ਤਾਂ ਲੋਕਾਂ ਨੇ ਥੋੜ੍ਹਾ ਜਿਹਾ ਲੱਗਿਆ ਵੀ ਸ਼ਾਇਦ ਕੈਨੇਡੀਅਨ ਆਹ ਵੀਡੀਓ ਦੇਖ ਕੇ ਲੋਕਾਂ ਲੱਗਿਆ ਵੀ ਸ਼ਾਇਦ ਸੁੱਖ ਦਾ ਸਾਹ ਆ ਜਾਵੇ, ਪਰ ਲੋਕਾਂ ਨੂੰ ਫੇਰ ਪਤਾ ਹੈ ਵੀ ਪਤਾ ਨਹੀਂ ਟਰੰਪ ਸਾਹਿਬ ਨੇ ਫੇਰ ਕੀ ਕਹਿ ਦੇਣਾ। ਜੀ।
ਦੇਖੋ, ਜੋ ਮਨ 'ਚ ਸੀਗਾ ਪਹਿਲਾਂ ਉਹਦੀ ਗੱਲ ਵੀ ਜੀ ਕਰਦੇ ਆ ਕਿ ਟਰੰਪ ਸਾਹਿਬ ਸੀਗੇ, ਜੋ ਮਿਸਰ ਦੇ ਵਿੱਚ ਜੋ ਸੰਮੇਲਨ ਸੀਗਾ, ਜੋ ਸ਼ਾਂਤੀ ਸੰਮੇਲਨ ਸੀਗਾ, ਸ਼ਾਂਤੀ ਸਮਝੌਤੇ ਨੂੰ ਸਿਰੇ ਚਾੜਿਆ ਜਾਣਾ ਸੀਗਾ, ਇਹ ਟਰੰਪ ਸਾਹਿਬ ਉੱਥੇ ਪਹੁੰਚੇ ਸੀਗੇ, ਕਾਰਨੀ ਸਾਹਿਬ ਵੀ ਉੱਥੇ ਪਹੁੰਚੇ ਹੋਏ ਸੀ, ਹੋਰ ਵੀ ਜਿਹੜੇ ਦੁਨੀਆ ਦੇ ਵੱਡੇ ਲੀਡਰ ਸੀਗੇ ਉੱਥੇ ਪਹੁੰਚੇ ਹੋਏ ਸੀਗੇ। ਸੋ ਇਹਦੇ ਵਿੱਚ ਜੋ ਟਰੰਪ ਸਾਹਿਬ ਵਿਚੋਲਗੀ ਦਾ ਕੰਮ ਕਰ ਰਹੇ ਨੇ ਕਿ ਗਾਜ਼ਾ ਦੇ ਵਿੱਚ ਸ਼ਾਂਤੀ ਲਿਆਂਦੀ ਜਾਵੇ, ਮਿਡਲ ਈਸਟ ਦੇ ਵਿੱਚ ਸ਼ਾਂਤੀ ਲਿਆਂਦੀ ਜਾਵੇ, ਉਹ ਦੋਵਾਂ ਦੇ ਜਿਹੜੇ ਇਹ ਦਸਤਖਤ ਸੀਗੇ, ਦੋਵੇਂ ਪਾਸਿਆਂ ਦੇ ਜਿਹੜੇ ਸਾਈਨ ਹੋਣੇ ਸੀਗੇ, ਜਿਹੜੇ ਮਿਡਲ ਈਸਟ ਦੇ ਆਗੂ ਸੀਗੇ, ਸੋ ਉਹਨਾਂ ਨੂੰ ਨਾਲ ਲੈ ਕੇ ਜਿਹੜੇ ਇਹ ਸਮਝੌਤੇ ਨੂੰ ਸਿਰੇ ਚਾੜਨਾ ਸੀਗਾ। ਸੋ ਟਰੰਪ ਸਾਹਿਬ ਨੇ ਉਹ ਸਮਝੌਤੇ ਨੂੰ ਪਹਿਲਾਂ ਸਿਰੇ ਚਾੜਿਆ ਆ। ਸੋ ਇਹਦੇ ਵਿੱਚ ਜੋ ਮਿਸਰ ਦੇ ਰਾਸ਼ਟਰਪਤੀ ਨੇ ਅਬਦੁਲ ਫਤਿਹ ਅਲ ਸੀਸੀ, ਸੋ ਉਹਨਾਂ ਨੇ ਵੀ ਟਰੰਪ ਸਾਹਿਬ ਦੀ ਤਾਰੀਫ ਕੀਤੀ ਹੈ ਤੇ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਸਾਹਿਬ ਵੀ ਪਹੁੰਚੇ ਹੋਏ ਸੀ, ਉਹਨਾਂ ਨੇ ਵੀ ਕਾਫੀ ਤਾਰੀਫ ਕੀਤੀ, ਕਹਿੰਦੇ ਵੀ ਅਸੀਂ ਨੋਬਲ ਜਿਹੜਾ ਪੁਰਸਕਾਰ ਹੈ ਅਗਲੀ ਵਾਰ ਫਿਰ ਨੋਮੀਨੇਟ ਕਰਾਂਗੇ।
ਜੀ
ਸੋ ਉੱਥੇ ਹੋਇਆ ਕਿ ਟਰੰਪ ਸਾਹਿਬ ਜਦੋਂ ਆਪਣਾ ਭਾਸ਼ਣ ਦੇ ਰਹੇ ਸਨ ਤੇ ਉਹਨਾਂ ਨੇ ਕਾਰਨੀ ਸਾਹਿਬ ਨੂੰ ਇਹ ਪ੍ਰੈਜ਼ੀਡੈਂਟ ਕਹਿ ਦਿੱਤਾ, ਰਾਸ਼ਟਰਪਤੀ ਕਹਿ ਕੇ ਸੰਬੋਧਿਤ ਕਰ ਦਿੱਤਾ। ਸੋ ਤੁਹਾਨੂੰ ਪਤਾ ਵੀ ਪਹਿਲਾਂ ਤਾਂ ਉਹ ਗਵਰਨਰ ਹੀ ਕਹਿੰਦੇ ਸੀਗੇ ਟਰੂਡੋ ਸਾਹਿਬ ਨੂੰ, ਹੁਣ ਕਾਰਨੀ ਸਾਹਿਬ ਨੂੰ ਪ੍ਰਧਾਨ ਮੰਤਰੀ ਤੋਂ ਸਿੱਧਾ ਰਾਸ਼ਟਰਪਤੀ ਬਣਾਤਾ, ਜਾਣੀ ਕਿ ਇੱਕ ਹੋਰ ਇਹ ਜਿਹੜੀ ਸੀ ਉਹਨਾਂ ਦੀ ਪਦਵੀ ਵਧਾ ਦਿੱਤੀ।
ਜੀ।
ਸੋ ਇਹਦੇ ਤੇ ਫਿਰ ਕਾਰਨੀ ਸਾਹਿਬ ਨੇ ਕਿਹਾ, ਕਹਿੰਦੇ ਵੀ ਮੈਨੂੰ ਖੁਸ਼ੀ ਹੋਈ ਵੀ ਤੁਸੀਂ ਮੇਰੀ ਜਿਹੜੀ ਆ ਇਹ ਅਹੁਦਾ ਆ ਥੋੜਾ ਉੱਚਾ ਕਰਤਾ, ਪ੍ਰਾਈਮ ਮਿਨਿਸਟਰ ਤੋਂ ਮੈਨੂੰ ਰਾਸ਼ਟਰਪਤੀ ਤੁਸੀਂ ਬਣਾਤਾ। ਫਿਰ ਟਰੰਪ ਸਾਹਿਬ ਨੇ ਕਿਹਾ ਵੀ ਕਹਿੰਦੇ ਵੀ ਗਵਰਨਰ ਨਹੀਂ ਤੁਹਾਨੂੰ ਦਿੱਤਾ, ਮੈਂ ਤੁਹਾਡਾ ਅਹੁਦਾ ਵਧਾਇਆ ਹੀ ਆ। ਸੋ ਇਸ ਗੱਲ ਨੂੰ ਲੈ ਕੇ ਥੋੜਾ ਹਾਸਾ ਮਜ਼ਾਕ ਵੀ ਹੋਇਆ, ਸੋ ਜਿਹਦੀ ਵੀਡੀਓ ਦੀ ਤੁਸੀਂ ਗੱਲ ਕਰ ਰਹੇ ਹੋ।
ਜੀ ਜੀ
ਚਲੋ ਖੈਰ, ਜਿਸ ਕੰਮ ਨੂੰ ਗਏ ਸੀ ਸ਼ਾਂਤੀ ਸਮਝੌਤੇ ਨੂੰ, ਅਗਰ ਇਹ ਸਿਰੇ ਚੜ ਜਾਂਦਾ, ਕਿਉਂਕਿ ਇਹ ਹਮਾਸ ਨੇ ਵੀਹ ਜਿਹੜੇ ਆ ਇਜ਼ਰਾਈਲੀ ਜਿਉਂਦੇ ਜਿਹੜੇ ਬੰਦਕ ਸੀ ਉਹਨਾਂ ਨੂੰ ਰਿਹਾ ਕਰ ਦਿੱਤਾ ਆ। ਇਹ ਦੋ ਹਜ਼ਾਰ ਦੇ ਕਰੀਬ ਜਿਹੜੇ ਆ ਫਿਲਿਸਤੀਨੀ ਬੰਦਕ ਵੀ ਰਿਹਾ ਹੋਏ ਆ ਜਿਹੜੇ ਉਹਨਾਂ ਦੇ ਕਬਜ਼ੇ ਵਿੱਚ ਸੀਗੇ।
ਜੀ।
ਦੇਖੋ, ਸ਼ਾਂਤੀ ਹੋ ਜਾਏ, ਜਿਸ ਕੰਮ ਲਈ ਉੱਥੇ ਗਏ ਨੇ, ਚਾਹੇ ਉਹਨਾਂ ਨੂੰ ਜਿਹੜਾ ਮਰਜ਼ੀ ਪੁਰਸਕਾਰ ਮਿਲ ਜਾਵੇ, ਤਾਂ ਉੱਥੇ ਦੇ ਲੋਕਾਂ ਵਾਸਤੇ ਬਹੁਤ ਰਾਹਤ ਭਰੀ ਖਬਰ ਹੋਵੇਗੀ।
ਲਾਸਟ ਬੈਨ ਸਾਹਿਬ, ਕੁਝ ਸੈਕਿੰਡ ਨੇ ਤੇ ਵਧਾਈ ਹੈ ਜੀ ਸਾਰੇ ਕੈਨੇਡੀਅਨਸ ਨੂੰ। ਸੋ ਕੈਨੇਡਾ ਦੇ ਅਰਥਸ਼ਾਸਤਰੀ ਨੂੰ ਨੋਬਲ ਪੁਰਸਕਾਰ ਮਿਲਿਆ ਜੀ।
ਬਿਲਕੁਲ। ਸੋ ਕੈਨੇਡਾ ਦੇ ਜਿਹੜੇ ਅਰਥਸ਼ਾਸਤਰੀ ਨੇ ਪੀਟਰ ਹੌਵਿਟ, ਸੋ ਉਹਨਾਂ ਨੂੰ ਇਹ ਅਰਥ ਸ਼ਾਸਤਰ ਵਿੱਚ ਜਿਹੜੇ ਤਿੰਨ ਅਰਥ ਸ਼ਾਸਤਰੀਆਂ ਨੂੰ ਨੋਬਲ ਪੁਰਸਕਾਰ ਮਿਲਿਆ, ਸੋ ਉਹਦੇ ਵਿੱਚ ਉਹ ਵੀ ਸ਼ਾਮਲ ਨੇ। ਸੋ ਜਿਹੜੇ ਪੀਟਰ ਹੌਵਿਟ ਨੇ, ਸੋ ਇਹਨਾਂ ਨੇ ਕਾਫੀ ਜਿਹੜੇ ਆ ਚੰਗੇ ਕੰਮ ਇਹਨਾਂ ਦੇ ਮੁਤਾਬਕ ਜਿਹੜੇ ਕੀਤੇ ਆ। ਸੋ ਇਹਦੇ ਵਿੱਚ ਖਾਸ ਤੌਰ ਤੇ ਜਿਹੜਾ ਇਹ ਕ੍ਰੀਏਟਿਵ ਡਿਸਟਰਕਸ਼ਨ ਹੁੰਦੀ ਆ ਅਰਥ ਵਿਵਸਥਾ ਦੇ ਵਿੱਚ, ਇਹਦੇ ਉੱਪਰ ਅਸੀਂ ਫਿਰ ਕਿਸੇ ਨਾਲ ਗੱਲ ਕਰਾਂਗੇ।
ਜੀ।
ਪਰ ਇਸ ਇਸ ਮਸਲੇ ਦੇ ਉੱਪਰ, ਕ੍ਰੀਏਟਿਵ ਡਿਸਟਰਕਸ਼ਨ ਦੇ ਉੱਪਰ ਉਹਨਾਂ ਨੂੰ ਜਿਹੜਾ ਇਹ ਅਰਥ ਸ਼ਾਸਤਰ ਦੇ ਵਿੱਚ ਜਿਹੜਾ ਇਹ ਨੋਬਲ ਪੁਰਸਕਾਰ ਮਿਲਿਆ। ਸੋ ਉਹਨਾਂ ਦੇ ਨਾਲ ਇਹ ਜਿਹੜੀ ਆ ਦੋ ਹੋਰ ਜਿਹੜੇ ਅਰਥ ਸ਼ਾਸਤਰੀ ਨੇ, ਸੋ ਉਹਨਾਂ ਨੂੰ ਵੀ ਪੁਰਸਕਾਰ ਮਿਲਿਆ। ਸੋ ਟੋਟਲ ਇਹ ਤਿੰਨ ਅਰਥ ਸ਼ਾਸਤਰੀ ਨੇ ਭੁਪਿੰਦਰ ਜੀ, ਜਿਹਦੇ ਵਿੱਚ ਇੱਕ ਕੈਨੇਡੀਅਨ ਹੈ, ਸੋ ਜਿਨ੍ਹਾਂ ਨੂੰ ਇਹ ਵਕਾਰੀ ਅਰਥ ਸ਼ਾਸਤਰ ਦੇ ਵਿੱਚ ਨੋਬਲ ਪੁਰਸਕਾਰ ਮਿਲਿਆ।
ਜੀ ਜੀ
ਸੋ ਜਿਸ ਮੁੱਦੇ ਤੇ ਮਿਲਿਆ, ਸੋ ਉਹਦੀ ਵੀ ਕਿਸੇ ਦਿਨ ਖੁੱਲ੍ਹ ਕੇ ਚਰਚਾ ਕਰਾਂਗੇ ਵੀ ਆਖਰ ਇਹ ਕ੍ਰੀਏਟਿਵ ਡਿਸਟਰਕਸ਼ਨ ਹੁੰਦੀ ਕੀ ਹੈ।
ਜ਼ਰੂਰ ਜੀ। ਧੰਨਵਾਦ ਪ੍ਰੈਣ ਸਾਹਿਬ, ਬਹੁਤ ਬਹੁਤ ਧੰਨਵਾਦ। ਕੱਲ੍ਹ ਨੂੰ ਬਾਕੀ ਦੀਆਂ ਖਬਰਾਂ ਤੇ ਝਾਤ ਮਾਰਾਂਗੇ। ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।